Google Pay ਦਾ ਨਕਲੀ ਸਕਰੀਨਸ਼ਾਟ ਵਿਖਾ ਕੇ ਸੋਨੇ ਦੀ ਮੁੰਦਰੀ ਠੱਗ ਕੇ ਨੌਜਵਾਨ ਲੈ ਗਿਆ। ਖਬਰ ਗੁਰਦਾਸਪੁਰ ਦੀ ਹੈ, ਜਿੱਥੇ ਇੱਕ ਨੌਜਵਾਨ ਨੇ ਦੁਕਾਨਦਾਰ ਦੇ ਨਾਲ ਠੱਗੀ ਮਾਰੀ ਹੈ। Google Pay ਦਾ ਨਕਲੀ ਸਕਰੀਨਸ਼ਾਟ ਵਿਖਾ ਕੇ ਸੋਨੇ ਦੀ ਮੁੰਦਰੀ ਲੈ ਕੇ ਭੱਜ ਗਿਆ ਤੇ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ। ਜਾਣਕਾਰੀ ਦਿੰਦਿਆਂ ਦੁਕਾਨਦਾਰ ਨੇ ਦੱਸਿਆ ਕਿ ਇੱਕ ਨੌਜਵਾਨ ਉਸਦੇ ਕੋਲ ਆਇਆ, ਇੱਕ ਮੁੰਦਰੀ ਪਸੰਦ ਕੀਤੀ ਹੈ, ਜਿਸ ਦੀ ਕੀਮਤ ਜਿਹੜੀ 33,000 ਰੁਪਏ ਸੀ। Google Pay ਰਾਹੀਂ ਪੇਮੈਂਟ ਕਰਨ ਦਾ ਉਸਨੇ ਇੱਕ ਫੋਟੋ ਵਿਖਾਇਆ। ਫੋਟੋ ਵੇਖ ਕੇ ਸੁਨਿਆਰੇ ਨੂੰ ਯਕੀਨ ਹੋ ਗਿਆ ਕਿ ਪੇਮੈਂਟ ਹੋ ਚੁੱਕੀ ਹੈ, ਪਰ ਕੋਈ ਮੈਸੇਜ ਨਾ ਆਉਣ ਕਰਕੇ ਉਸਦਾ ਕਹਿਣਾ ਹੈ ਕਿ ਮੈਸੇਜ ਨਹੀਂ ਆਇਆ, ਤਾਂ ਮੁੰਦਰੀ ਖਰੀਦਣ ਵਾਲਾ ਕਹਿੰਦਾ ਕਿ ਮੈਸੇਜ ਕਦੇ-ਕਦੇ ਲੇਟ ਵੀ ਹੋ ਜਾਂਦਾ ਹੈ, ਪਰ ਇਹ ਦੇਖ ਲਓ, ਪੇਮੈਂਟ ਹੋ ਚੁੱਕੀ ਹੈ। ਜਿਸ ਤੋਂ ਬਾਅਦ ਇਸੇ ਤਰੀਕੇ ਦੇ ਨਾਲ ਉਹ ਉੱਥੋਂ ਮੁੰਦਰੀ ਠੱਗ ਕੇ ਰਫੂ ਚੱਕਰ ਹੋ ਗਿਆ।
ਮੇਰਾ ਨਾਮ ਸੰਜੀਵ ਕੁਮਾਰ ਹੈ। ਮੇਰਾ ਜ਼ਿਲ੍ਹਾ ਗੁਰਦਾਸਪੁਰ, ਡਿਸਟ੍ਰਿਕਟ ਕਲਾਨੌਰ, ਆਨੰਦ ਜੁਐਲਰ ਦੇ ਨਾਂ ਤੇ ਮੇਰੀ ਦੁਕਾਨ ਹੈ। ਮੇਰਾ ਨਿਕਨੇਮ ਮੋਨੂ ਵਰਮਾ। ਮਾਮਲਾ ਇਸ ਤਰ੍ਹਾਂ ਹੈ ਕਿ ਮੇਰੇ ਕੋਲ ਲਗਭਗ ਦੁਪਹਿਰ 2:40 ਤੇ ਮੇਰੇ ਕੋਲ ਇੱਕ ਲੜਕਾ ਆਇਆ। ਉਹਨੇ ਮੇਰੇ ਕੋਲ ਡਿਮਾਂਡ ਕੀਤੀ ਕਿ ਜੈਂਟਸ ਮੁੰਦਰੀ ਦਿਓ, ਤੇ ਮੁੰਦਰੀ ਮੈਂ ਵਿਖਾਈ ਹੈ ਉਹਨੂੰ, ਮੁੰਦਰੀ ਉਹਨੇ ਸਿਲੈਕਟ ਕੀਤੀ ਹੈ। ਉਸ ਤੋਂ ਬਾਅਦ ਮੇਰੇ ਕੋਲ ਮੁੰਦਰੀ ਲਈ ਹੈ, ਬਿੱਲ ਵਗੈਰਾ ਲਿਆ ਔਰ ਕੈਸ਼ ਦਾ ਗਾਹਕ ਹੋਣ ਕਰਕੇ ਮੈਂ ਉਹਦਾ ਨਾਂ ਨੂੰ ਨਹੀਂ ਬਹੁਤਾ ਪੁੱਛਿਆ। ਤੇ 32,960 ਰੁਪਏ ਉਹਦੀ ਮੁੰਦਰੀ ਦੀ ਕੋਸਟ ਸੀ। ਤੇ ਮੈਨੂੰ ਉਹਨੇ ਕਹਿੰਦਾ ਮੈਂ Google Pay ਕਰਦਾ। ਮੈਂ ਜੀ ਕਰ ਦਿਓ। Google Pay ਉਹਨਾਂ ਨੇ ਕੀਤਾ, ਆਪਣਾ ਸਕਰੀਨਸ਼ਾਟ ਵਗੈਰਾ ਉਹਨੇ ਮੈਨੂੰ ਵਿਖਾਇਆ। ਕਹਿੰਦਾ ਭਾਜੀ, ਮੈਂ ਜੀ ਪੇਮੈਂਟ ਆਈ ਨਹੀਂ। ਕਹਿੰਦਾ ਜੀ ਆ ਮੈਂ ਕਰਤੀ, ਵੇਖੋ ਆ ਸਕਰੀਨਸ਼ਾਟ ਲੈ ਲਓ ਤੁਸੀਂ, ਤੁਹਾਨੂੰ ਪੇਮੈਂਟ। ਮੈਂ ਚਲੋ ਕੋਈ ਨਹੀਂ, ਇੱਕ ਅੱਧੇ ਮਿੰਟ 'ਚ ਕਿਸੇ ਵੇਲੇ ਮੈਸੇਜ ਦਾ ਅੱਗਾ ਪਿੱਛਾ ਹੋ ਜਾਂਦਾ, ਕੋਈ ਨਹੀਂ ਆ ਜਾਂਦੀ। ਮੈਂ ਉਹਦੇ ਸਕਰੀਨਸ਼ਾਟ ਲਿਆ ਦਾ, ਉੱਤੇ ਮੇਰਾ ਨਾਂ ਬਕਾਇਦਾ, ਪੇਮੈਂਟ ਸਕਸੈਸਫੁਲ, ਟਾਈਮ ਸਭ ਕੁਝ ਓਕੇ ਆ। ਤੇ ਪਰ ਮੈਂ ਜਦ 10-15 ਮਿੰਟ ਵੇਟ ਕੀਤੀ, ਨਹੀਂ ਆਇਆ। ਫਿਰ ਮੈਂ ਉਹਦੇ ਮਗਰ ਵੀ ਗਿਆ ਥੋੜ੍ਹਾ ਜਿਹਾ ਵੇਖਣ ਵੂਖਣ ਵੀ ਲੱਭਦਾ ਤਾਂ ਮੈਂ ਇਹਨੂੰ ਕਹਿਣਾ, ਪਰ ਉਹ ਮੈਨੂੰ ਲੱਭਾ ਨਹੀਂ। ਉਸ ਤੋਂ ਬਾਅਦ ਮੈਂ ਅਗਲੇ ਦਿਨ ਵੇਟ ਕਰ, ਮੈਂ ਚਲੋ ਕੋਈ ਨਹੀਂ, ਕਿਸੇ ਵੇਲੇ ਫੋਨ ਪੇ ਦੀ ਪੇਮੈਂਟ ਆ ਤਾਂ ਲੇਟ ਵੀ ਹੋ ਸਕਦੀ ਆ ਕੋਈ। ਉਸ ਤੋਂ ਬਾਅਦ ਜਦ ਮੈਂ ਅਗਲੇ ਦਿਨ ਬੈਂਕ ਪਤਾ ਕੀਤਾ, ਉਹ ਕਹਿੰਦੇ ਜੀ ਪੇਮੈਂਟ ਇਦਾਂ ਦੀ ਕੋਈ ਨਹੀਂ ਗੀ ਆਈ ਤੁਹਾਡੀ। ਮੈਂ ਕਿਹਾ ਚਲੋ ਠੀਕ ਹੈ। ਇਹ ਗੱਲਬਾਤ ਹੋਈ ਮੇਰੇ ਨਾਲ। ਸਪਲੈਂਡਰ ਮੋਟਰਸਾਈਕਲ ਤੇ ਆਇਆ, ਬਲੈਕ ਕਲਰ ਦਾ ਮੋਟਰਸਾਈਕਲ ਹੈ ਔਰ ਰੈੱਡ ਕਲਰ ਦਾ ਉਹਨੇ ਪਜਾਮਾ ਤੇ ਸੰਤਰੀ ਕਲਰ ਦੀ ਟੀ-ਸ਼ਰਟ ਪਾਈ ਆ, ਮਫਰਲ ਬੱਧਾ ਦਾ। ਨਵਾਂ ਮੋਟਰਸਾਈਕਲ ਸੀ, ਟੈਂਪਰੇਰੀ ਨੰਬਰ ਲੱਗਾ ਦਾ ਸੀ, ਨੰਬਰ ਕੋਈ ਨਹੀਂ ਸੀ। ਮਤਲਬ ਕੱਦ ਕਾਠ ਉੱਚਾ ਲੰਮਾ ਜਵਾਨ ਸੀ, ਸਿਹਤ ਪੱਖੋਂ ਠੀਕ ਸੀ ਉਹ, ਦਾੜ੍ਹੀ ਦੂੜੀ ਰੱਖੀ ਆ ਉਹਨੇ, ਬਹੁਤ ਹੈਵੀ ਇੱਕ ਕੜਾ ਪਾਇਆ ਲੋਹੇ ਦਾ ਤੇ ਕਾਫੀ ਵੇਟ ਸੀ ਕੜਾ ਉਹ। ਮੈਂ ਹਾਲੇ ਤੱਕ ਪ੍ਰਸ਼ਾਸਨ ਤੱਕ ਤਾਂ ਨਹੀਂ ਸੀ ਕੀਤਾ। ਵੇਖੋ ਅੱਜ ਮੈਂ ਕੰਪਲੇਂਟ ਦੇਣ ਜਾ ਰਿਹਾ ਥੋੜ੍ਹੀ ਦੇਰ ਤੱਕ, ਕਿਉਂਕਿ ਮੈਨੂੰ ਇਹ ਸੀ ਕਿ 24 ਘੰਟਿਆਂ 'ਚ ਸ਼ਾਇਦ ਪੇਮੈਂਟ ਦਾ ਕੋਈ ਮੈਸੇਜ ਮੁਸੇਜ ਆ ਜੇ। ਆਪਣੇ ਸੱਜਣਾ ਮਿੱਤਰਾਂ ਨੂੰ ਜਾਂ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਜਿਹੜੇ ਠੱਗ ਚੋਰ ਬੰਦੇ ਨੇ, ਇਹਨਾਂ ਨੂੰ ਨੱਥ ਪਾਉਣ ਵਾਸਤੇ ਆਪਾਂ ਇੱਕ ਦੂਜੇ ਭੈਣ ਭਰਾ ਦਾ ਸਾਥ ਦਈਏ। ਜੇ ਕਿਤੇ ਲੱਭਦਾ, ਚਲੋ ਹੁਣ ਤੇ 32-33 ਹਜ਼ਾਰ ਦੀ ਗੱਲ ਆ, ਵੇਖੋ ਚੀਜ਼ ਤੇ ਹੈ ਹੀ ਹੈ ਨਾ। ਬਾਕੀ ਇਹ ਆ ਕਿ ਇਹ ਕੋਈ ਕੱਲ੍ਹ ਨੂੰ ਵੱਡਾ ਕਾਂਡ ਵੀ ਕਰ ਸਕਦਾ, ਕੋਈ ਲੱਖਾਂ ਦੀ ਠੱਗੀ ਵੀ ਮਾਰ ਸਕਦਾ ਕਿਸੇ ਨੂੰ। ਪਰ ਚਲੋ ਜੇ ਕਿਸੇ ਚੰਗੇ ਘਰੋਂ ਵੀ ਹੋਏਗਾ ਤਾਂ ਪਤਾ ਤੇ ਲੱਗੂਗਾ ਵੀ ਸਾਡਾ ਬੱਚਾ ਇਹ ਕੰਮ ਕਰਕੇ ਆਇਆ ਜਾ ਕੇ ਸ਼ਹਿਰ। ਤੇ ਮੇਰੀ ਰਿਕੁਐਸਟ ਆ ਕਿ ਜਿੱਥੋਂ ਜਿੱਥੋਂ ਤੱਕ ਵੀ ਇਹ ਵੀਡੀਓ ਜਾਂਦੀ ਹੈ, ਇੱਕ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਏ, ਫਾਰਵਰਡ ਗਾਂਹ ਕੀਤੀ ਜਾਏ ਤੇ।